ਮਾਨਜੋਗ ਸ਼੍ਰੀਮਤੀ ਅਮਨੀਤ ਕੌਂਟਰ ਆਈਪੀਐਸ ਸੀਨੀਅਰ ਕਪਤਾਨ ਪੁਲਿਸ ਬਟੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼੍ਰੀ ਅਜੇ ਗੰਦੀ ਆਈਪੀਐਸ ਐਸਪੀ ਇਨਵੈਸਟੀਗੇਸ਼ਨ ਬਟੰਡਾ ਜੀ ਰਹਿਮਨ ਮਾਈ ਹੇਟਰ ਸੀਏ 2 ਦੀ ਸਾਡੀ ਟੀਮ ਜਿਹੜੀ ਏਐਸਆਈ ਹਰਮਨ ਜੀ ਸਿੰਘ ਅਗੋਈ ਕਰ ਰਹੀ ਸੀ ਉਹ ਨਥਾਣਾ ਤੋਂ ਫਕਤਾ ਰੋਡ ਤੇ ਜਾ ਰਹੀ ਸੀ ਜਦੋਂ ਪੁਲਿਸ ਉਹ ਬਹਾਦਰਗਵਾ ਕੋਠਾਗੁਰੂ ਪਹੁੰਚੀ ਤੇ ਉੱਥੇ ਰਨੇਕ ਨੌਜਵਾਨ ਉਹਨੂੰ ਆਪਣਾ ਸ਼ਿਫਟ ਡੇਰ ਕਾਰ ਹੈ ਜਿਹਦਾ ਨੰਬਰ PB2 BD 5201 ਸਮੇਤ ਕਾਬੂ ਕੀਤਾ ਤੇ ਉਸ ਉਹਨਾਂ ਨੇ ਤਲਾਸ਼ੀ ਲਈ ਮੈਂ ਵੀ ਮੌਕੇ ਤੇ ਪੁੱਜਾ ਜੋ ਉਹਦੀ ਤਲਾਸ਼ੀ ਲਈ ਗਈ ਤੇ ਉਹ ਜਿਹੜਾ ਬੰਦਾ ਫੜਿਆ ਉਹਦਾ ਨਾਮ ਲਖੀਰ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਸਰਾਵਾਂਦਾਲ ਗਵਾੜ ਕੋਠਾ ਗੁਰੂ ਸਿੰਘ ਤੇ ਜੋ ਤਲਾਸ਼ੀ ਲਈ ਗਈ ਤੋਂ ਉਹਦੇ ਕਾਰ ਦੇ ਟਿੱਕੀ ਜਿਹੜਾ ਪਲਾਸਟਿਕ ਦਾ ਗੱਟਾ ਮਿਲਿਆ ਇਹਦੇ ਵਿੱਚੋਂ 5000 ਰਮਾਂ ਡੋਲ ਗੋਲੀਆਂ ਤੇ 4000 ਜਿਹੜਾ ਪ੍ਰਗਾ ਬਲੀਨ ਕੈਪਸੂਲਾ ਉਹ ਬਰਾਮਦ ਹੋਇਆ ਜਿਸ ਤੇ ਅਸੀਂ ਉਹਦੇ ਵਿਰੁੱਧ ਮਕਦਮਾ ਨੰਬਰ 81 ਮਿਤੀ 24 9 2024 ਥਾਣਾ ਦਿਾਲਪੁਰਾ ਵਿਖੇ ਅੰਡਰ ਸੈਕਸ਼ਨ 22 ਸੀ ਐਨ ਡੀ ਪੀ ਐਫ ਹੈ ਪਰ ਇਹਦਾ ਦਰਜ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਕਿਉਂਕਿ ਅਸੀਂ 2 ਦਿਨ ਦਾ ਪੁਲਿਸ ਰਿਮਾਂਡ ਕੋਰਟ ਚ ਪੇਸ਼ ਕਰਕੇ ਉਸਨੂੰ ਹਾਸਲ ਕੀਤਾ ਤੇ ਉਹ ਤੇ ਹੋਰ ਪੁੱਛਗਿਰ ਰਹੀ ਆ ਇਹ ਬੰਦਾ ਪਹਿਲਾਂ ਵੀ ਐਸਾ ਵੇਚਣ ਦਾ ਆਦੀ ਐ ਤੇ ਪਹਿਲਾਂ ਵੀ ਥਾਣਾ ਦਿਾਲਪੁਰ ਵਿਖੇ ਥਾਣਾ ਬਾਜਾਖਾਨਾ ਵਿਖੇ ਨਸ਼ੇ ਦੇ ਮਕਦਮੇ ਜਿਹੜੇ ਦਰਜ ਹੈ। ਇਫ ਤੁਸੀਂ ਕਿਥੋਂ ਲਿਖਿਆ ਆ ਰਿਹਾ ਸੀ ਕੋਈ ਇਪੀਸ ਇਸਦੇ ਸਾਹਮਣੇ ਆਇਆ ਹੋ। ਇਹਦੇ ਤੋਂ ਹੁਣ ਅਸੀਂ ਇਹਨਾਂ ਰਿਮਾਰਡਾ ਸਾਕੀਤਾ ਨੂੰ ਥੋਰਲੀ ਪੁਸ਼ੀਸ਼ ਕਰਕੇ ਜਿੱਥੇ ਵੀ ਇਹਨੇ ਲਿਆਂਦੀ ਹੋਈ ਜਾਣ ਨੇ ਜਿੱਥੇ ਜਾ ਕੇ ਲੈਣਿਆ ਫਾਰਵਰਡ ਬੈਕਵਰਡ ਲਿੰਕ ਜਿਹੜਿਆਂ ਦੇ ਅਸੀਂ ਪਤਾ ਕਰਕੇ ਉਹਨਾਂ ਦੋਸ਼ੀਆਂ ਨੂੰ ਕਦਮ ਕਰਾਂਗੇ ਗ੍ਰਿਫਤ ਸਰਕਾਰਾਂਗੇ। ਪਹਿਲਾਂ ਕਿਹਦੇ ਦੇ ਥਾਣੇ ਦੇ ਵਿੱਚ ਪਰਚੀ ਦਰਜ ਹੈ? ਪਹਿਲਾਂ ਬਾਜਾਖਾਨਾ ਦਿਾਲਪੁਰ ਇੱਕ ਤੇ ਚੋਰੀ ਦਾ ਪਰਚਾ ਵੀ ਦਰਜਾ ਦਿਾਲਪੁਰ ਵਿੱਚ। ਇੱਕ ਤੁਸੀਂ ਕੱਲ ਕਿੱਤਾ ਗ੍ਰਾਮ ਤੋਂ ਕਿਤਾ ਸ਼ੇ ਗ੍ਰਾਮ ਰਾਤ ਦੇ ਟੂਰਿਸਟ ਕਿਤਾ ਰੋਮੀ। ਉਹਦੇ ਵਿੱਚ ਵੀ ਜਿਹੜਾ ਜਗਦੀਪ ਸਿੰਘ ਮੌਕੇ ਤੇ ਫੜਿਆ ਪੁਲਿਸ ਜੋ ਜਿਹੜੇ ਦੋਨਾਂ ਨਾਲ ਅੱਗੇ ਬੈਕਵਾਰਡ ਹਾਰਡਾ ਲਿੰਕੋਲਨ ਚ ਵੀ ਇਹ ਦੋ ਵਿਅਕਤੀ ਹੋਰ ਅਰਸ਼ਟ ਕੀਤੇ ਮਕਦਮਾ ਦਰਜ ਕਰ ਲਿਆ। ਕਿਹੜਾ ਤਰਨਾ ਦਾ ਹੈ ਜਿਹਨਾਂ ਨੇ ਦੇ ਵਿੱਚ ਕੀ ਨਾਮ ਲਾਇਆ? ਇੱਕ ਬੰਦੇ ਨੇ ਆਪਣਾ ਮਹਾਰਾਜਪਿੰਡ ਦੇ ਬੰਦੇ ਨੇ ਨਹਿਰ ਛਾਲਮਾਰ ਕੇ ਕੋਧ ਕੀਤੀ ਸੀ। ਉਨੇ ਆਪਣਾ ਇੱਕ ਰੁਕਾ ਛੱਡਿਆ ਮੈਂ ਦੋ ਬੰਦਿਆਂ ਤੋਂ ਤੰਗ ਆ ਕੇ ਇਹ ਕੁਝ ਕੁਸ਼ ਕੀਤੀ ਆ ਉਹ ਅਜੇ ਤਸੋ 6 ਦਾ ਮਕਦਮਾ ਉਹਦੇ ਨਾਂ ਦੇ ਖਿਲਾਫ ਦਰਜ ਕੀਤਾ ਹੈ ਇੱਕ ਸਰ ਸ਼ਹਿਰ ਦਾ ਸਰ ਜਿਸ ਦਾ ਬਾਹਰ ਮੰਡਰਾਟ ਹੈ ਉਹ ਬ੍ਰੋਕਰ ਹੈ ਨਹੀਂ ਕਿ ਵਪਾਰੀਆਂ ਦਾ ਕੋਈ ਖੂਨ ਨਹੀਂ ਉਹ ਇਹ ਮਕਦਮੇ ਦੀ ਥੋਰਲੀ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਜਿਸ ਤਰ੍ਹਾਂ ਉਹਦੇ ਤ੍ਰਤੀਹਦਾਨ ਤੱਤ ਸਾਹਮਣੇ ਆਉਣਗੇ ਉਸ ਦੇ ਅਨਸਾਰ ਕਾਰਵਾਈ ਕੀਤੀ ਜਾਵੇ